ਇੱਕ ਤੇ ਪੋਲਿਸ਼ ਹੋਇਆ ਹੋਇਆ ਤੇ ਇੱਕ ਤੇ ਇੱਕ ਗ੍ਰਾਮ ਸੋਨਾ ਚੜਿਆ ਹੋਇਆ।
ਹਾਂ,
ਹੁਣ ਇਹ ਜਿਹੜਾ ਇਹ ਤੇ, ਹਾਂਜੀ, ਇਹ ਪਾਲਿਸ਼ ਵਾਲਾ।
ਇਹ ਇਹ ਤੇ ਸੋਨਾ ਚੜਿਆ ਹੈ ਨਾ। ਹੂੰ
ਹੁਣ ਜਿਹੜਾ ਇਹ ਤੇਜ਼ਾਬ ਹੈ, ਉਹ ਇੱਦਾਂ ਦਾ ਤੇਜ਼ਾਬ ਹੈ ਕਿ ਜਿਹੜਾ ਸੋਨਾ ਛੱਡ ਕੇ ਬਾਕੀ ਸਾਰੀਆਂ ਧਾਤਾਂ ਖਾ ਜਾਂਦਾ ਜੀ। ਹੁਣ ਆ ਪਹਿਲਾਂ ਆਪਾਂ ਆਹ ਵਾਲਾ ਆਪਣਾ ਵਾਲਾ ਕੜਾ ਪਤਾ ਜੀ, ਇਹ ਨਾਈਟ੍ਰਿਕ ਐਸਿਡ ਹੈ ਜੀ।
ਹੂੰ ਤੇਜ਼ਾਬ ਕਿਹੜਾ ਇਹ? ਨਾਈਟ੍ਰਿਕ ਐਸਿਡ ਹੋ ਗਿਆ। ਥੋੜਾ ਧਿਆਨ ਦੇ ਨਾਲ, ਛਿੱਟਾ ਨਾ ਪੈ ਜੇ।
ਆਹ ਦੇ, ਹਾਂਜੀ, ਹਲੋ,
ਇਹ ਨਾਈਟ੍ਰਿਕ ਐਸਿਡ ਤੋਂ ਆਪਾਂ ਵਿੱਚ ਪਾਤਾ, ਇਹ ਤੇ ਕੋਈ ਰਿਐਕਸ਼ਨ ਨਹੀਂ ਹੋਇਆ ਹੈ ਨਾ।
ਹਾਂਜੀ,
ਆਹ ਦੇਖ ਸਕਦੇ ਹੋ ਦਰਸ਼ਕੋ, ਕੋਈ ਰਿਐਕਸ਼ਨ ਨਹੀਂ ਹੋਇਆ, ਮਤਲਬ ਉੱਤੇ ਸਾਰਾ ਸੋਨਾ ਚੜਿਆ ਹੈ ਨਾ ਵੀਰੇ।
ਆਹ ਦੇਖੋ ਇਹ, ਹਾਂਜੀ, ਆਹ ਦੇਖੋ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਜਿਹੜਾ ਤੇਜ਼ਾਬ ਹੈ ਇਹ, ਹਾਂਜੀ, ਆਹ ਦੇਖੋ, ਹੁਣ ਇਹ ਜਿਹੜਾ ਪਾਲਿਸ਼ ਵਾਲਾ ਕੜਾ ਜਿਹੜਾ ਬਾਜ਼ਾਰ 'ਚ ਮਿਲਦਾ, ਆਹ ਲਓ ਜੀ, ਇਹਨੂੰ ਆਪਾਂ ਜ਼ਿਆਦਾ ਨਹੀਂ ਕਿਉਂਕਿ ਸ਼ੋਰੂਮ 'ਚ ਸਰ ਇਹ ਪੰਜ ਮਿੰਟ ਦੇ ਵਿੱਚ ਸਾਰਾ ਇਹਨੇ ਖਤਮ ਹੋ ਜਾਣਾ।
ਹਾਂਜੀ, ਸੋਨੇ ਦੀ ਪਰਖ ਕਿਵੇਂ ਕਰਨੀ ਆ ਇਹ ਨਾ। ਇਹ ਪਾਲਸ਼ ਵਾਲਾ। ਹੂੰ ਉਹ ਲੈ, ਧੂੰਆਂ ਵੱਧ ਹੋ ਜਾਊ। ਧੂੰਆਂ ਕਿੰਨਾ ਕਰਦਾ ਹੈ?
ਹਾਂਜੀ, ਆਹ ਵੀਰੇ ਜਿਹੜਾ ਕੜਾ ਪੰਜ ਤੋਲਿਆਂ ਦਾ ਬਣਿਆ ਹੋਇਆ ਤੇ ਇਹਦੀ ਇਕੱਲੀ ਜੇ ਆਪਾਂ ਗੋਲਡ ਦੀ ਕੀਮਤ ਛੱਡ ਕੇ ਬਣਵਾਈ ਬਣਵਾਈ ਦੀ ਗੱਲ ਕਰੀਏ ਤੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਬਣਵਾਈ ਪੈ ਜਾਂਦੀ ਹੈ।
ਹਾਂ ਹਾਂ, ਚਾਲੀ ਪੰਜਾਹ ਹਜ਼ਾਰ ਬਣਵਾਈ ਪੈ ਜਾਂਦੀ ਆ। ਤੇ ਉਹ
ਹਾਂਜੀ, ਇੱਕ ਗ੍ਰਾਮ ਗੋਲਡ ਦੇ ਵਿੱਚ ਆਪਾਂ ਸਿਰਫ ਇਹ ਬਾਰਾਂ ਹਜ਼ਾਰ ਰੁਪਏ ਦਾ ਦੇ ਦੇਣਾ, ਜਿਹਦੇ ਵਿੱਚ ਮੰਨੋ ਤੁਸੀਂ ਪਝੱਤਰ ਸੌ ਰੁਪਏ ਦਾ ਸੋਨਾ ਹੀ ਹੈ।
ਜੀ
ਤੇ
ਪਝੱਤਰ। ਤੇ ਆਹ ਕਿੰਨੇ ਕੁ ਦਾ ਹੋਊਗਾ? ਆਹ
ਇਹ ਵੀ ਬਾਰਾਂ ਹਜ਼ਾਰ ਦੀ ਰੇਂਜ 'ਚ ਹੀ ਹੈ। ਇੱਕ ਇੰਚ ਦਾ ਚੌੜਾਈ ਇਹਦੀ ਇੱਕ ਇੰਚ ਹੀ ਹੈ ਤੇ ਇਹਦੇ ਡਿਜ਼ਾਈਨ ਤੁਹਾਨੂੰ ਇੱਕ ਗ੍ਰਾਮ ਜੀ।
ਸੋਨਾ ਕਿੰਨਾ ਚੜਿਆ ਇਹਦੇ ਤੇ?
ਆਪਾਂ ਨੂੰ ਤਾਂ ਸਰ ਇਹ ਰੇਟ ਦੇ ਵਿੱਚ ਪੈਂਦਾ ਕਿਉਂਕਿ ਆਪਾਂ ਬਲਕ 'ਚ ਕੁਆਂਟੀਟੀ ਬਣਵਾਉਂਦੇ ਹਾਂ, ਇਸ ਕਰਕੇ ਇਹ ਰੇਟ ਆਪਾਂ ਨੂੰ ਜਾਇਜ਼ ਇਹਨਾਂ ਦੇ ਪੈਂਦੇ ਨੇ।
ਜੀ ਜੀ। ਤੇ ਆ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਲੁਧਿਆਣੇ ਦੇ ਵਿੱਚ ਆ, ਫੁਹਾਰਾ ਚੌਂਕ ਤੋਂ ਸਮਿਟਰੀ ਰੋਡ ਤੇ ਭਾਰਤ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਅਨਮੋਲ ਜਿਊਲਰ ਵਾਲੇ ਤੁਹਾਨੂੰ ਮਿਲ ਜਾਣਗੇ। ਇਹਨਾਂ ਦੀ ਵੱਡੀ ਖਾਸੀਅਤ ਕੀ ਆ? ਜੇ ਸੋਨਾ ਤੁਸੀਂ ਜਿਹੜਾ ਲੱਖਾਂ 'ਚ ਲੈਣਾ ਤਾਂ ਬਹੁਤ ਵੱਡਾ ਕੰਮ ਹੋ ਜਾਂਦਾ, ਤੇ ਉਹੀ ਸ਼ੌਂਕ ਤੁਸੀਂ ਕੁਝ ਹਜ਼ਾਰਾਂ 'ਚ ਪੂਰਾ ਕਰ ਸਕਦੇ ਹੋ। ਮਤਲਬ ਜੇ ਜਿਹੜਾ ਤਿੰਨ ਚਾਰ ਲੱਖ ਦਾ ਕੜਾ ਬਣਦਾ, ਸ਼ੌਂਕ ਪੂਰਾ ਹੁੰਦਾ ਸੋਨੇ ਦਾ, ਉਹ ਤੁਸੀਂ ਕਹਿ ਲਓ ਕਿ ਸੱਤ ਅੱਠ ਹਜ਼ਾਰ ਦਸ ਹਜ਼ਾਰ ਤੱਕ ਪੂਰਾ ਕਰ ਸਕਦੇ ਹੋ। ਉੱਤੇ ਸੋਨਾ ਚੜਿਆ ਹੋਊਗਾ ਪੂਰਾ। ਜੇ ਨਿਰਾ ਪੂਰਾ ਸਾਰਾ ਹੀ ਸੋਨਾ ਲੈਣਾ, ਉਹ ਵੀ ਮਿਲ ਜੂਗਾ। ਤੇ ਸਾਰੀ ਗੱਲਬਾਤ ਕਰਦੇ ਆ, ਬਹੁਤ ਸਾਰੀ ਵੈਰਾਈਟੀ ਪਈ ਆ। ਕੜੇ ਦੀ ਤਾਂ ਇੱਕ ਉਦਾਹਰਨ ਦਿੱਤੀ ਆ, ਲੇਡੀਜ਼ ਦੇ ਗਹਿਣਿਆਂ ਤੋਂ ਲੈ ਕੇ ਰਾਣੀ ਹਾਰ ਤੱਕ, ਡਾਇਮੰਡ ਸਟਾਈਲ ਦੇ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਆਜੋ ਅੰਦਰ ਚੱਲਦੇ ਆ ਲੁਧਿਆਣੇ ਅਨਮੋਲ ਜਿਊਲਰ ਵਾਲਿਆਂ ਦੇ। ਆਜੋ ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ ਨੇ? ਠੀਕ ਠਾਕ ਹੋ ਜੀ?
ਬਹੁਤ ਵਧੀਆ।
ਬਾਈ ਮਨੀਸ਼ ਆਪਣੇ ਨਾਲ ਆ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਆ ਪਹਿਲਾਂ ਕੜਿਆਂ ਦੀ ਗੱਲ ਕਰੀਏ ਹੈ ਨਾ, ਪੰਜਾਬ ਹੋਵੇ ਤਾਂ ਕੜੇ ਨਾ ਹੋਣ।
ਹਾਂਜੀ, ਸਭ ਤੋਂ ਸਭ ਤੋਂ ਪਹਿਲਾਂ ਆਪਣੇ ਨਾਲੇ ਜ਼ਿਆਦਾ ਸੇਲ ਵੀ ਕੜੀ ਹੁੰਦੇ ਜੀ। ਆਹ ਵੀਰੇ ਜਿਹੜਾ ਕੜਾ ਪੰਜ ਤੋਲਿਆਂ ਦਾ ਬਣਿਆ ਹੋਇਆ ਤੇ ਇਹਦੀ ਇਕੱਲੀ ਜੇ ਆਪਾਂ ਗੋਲਡ ਦੀ ਕੀਮਤ ਛੱਡ ਕੇ ਬਣਵਾਈ ਬਣਵਾਈ ਦੀ ਗੱਲ ਕਰੀਏ ਤੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਬਣਵਾਈ ਪੈ ਜਾਂਦੀ ਹੈ।
ਅੱਛਾ, ਹਾਂ, ਚਾਲੀ ਪੰਜਾਹ ਹਜ਼ਾਰ ਬਣਵਾਈ ਪੈ ਜਾਂਦੀ ਆ। ਤੇ ਉਹ
ਹਾਂਜੀ, ਇੱਕ ਗ੍ਰਾਮ ਗੋਲਡ ਦੇ ਵਿੱਚ ਆਪਾਂ ਸਿਰਫ ਇਹ ਬਾਰਾਂ ਹਜ਼ਾਰ ਰੁਪਏ ਦਾ ਦੇ ਦੇਣਾ, ਜਿਹਦੇ ਵਿੱਚ ਮੰਨੋ ਤੁਸੀਂ ਪਝੱਤਰ ਸੌ ਰੁਪਏ ਦਾ ਸੋਨਾ ਹੀ ਹੈ।
ਜੀ
ਤੇ
ਪਝੱਤਰ। ਤੇ ਆਹ ਕਿੰਨੇ ਕੁ ਦਾ ਹੋਊਗਾ? ਆਹ
ਇਹ ਵੀ ਬਾਰਾਂ ਹਜ਼ਾਰ ਦੀ ਰੇਂਜ 'ਚ ਹੀ ਹੈ। ਇੱਕ ਇੰਚ ਦਾ ਚੌੜਾਈ ਇਹਦੀ ਇੱਕ ਇੰਚ ਹੀ ਹੈ ਤੇ ਇਹਦੇ ਡਿਜ਼ਾਈਨ ਤੁਹਾਨੂੰ ਇੱਕ ਗ੍ਰਾਮ ਜੀ।
ਸੋਨਾ ਕਿੰਨਾ ਚੜਿਆ ਇਹਦੇ ਤੇ? ਇੱਕ ਗ੍ਰਾਮ ਸੋਨਾ ਚੜਿਆ ਵਾ, ਬਾਰਾਂ ਹਜ਼ਾਰ ਦਾ ਮਿਲ ਜਾਣਾ। ਦੇਖੋ ਤਾਂ ਸਹੀ, ਜੀਟੀ ਰੋਡ ਜਿੰਨਾ ਚੌੜਾ ਕੜਾ ਇਹ।
ਹਾਂ, ਜਿੰਨੇ ਮਰਜ਼ੀ ਤੁਸੀਂ ਸ਼ੌਂਕ ਪੂਰੇ ਕਰ ਸਕਦੇ ਹੋ ਇਹਨਾਂ ਚੀਜ਼ਾਂ ਨੂੰ ਪਾ ਕੇ ਸਰ।
ਹੂੰ ਯਾਰ ਬਾਹਲਾ ਸੋਹਣਾ ਲੱਗਦਾ ਯਾਰ, ਮੈਂ ਪਾਇਆ ਸੋਨੇ ਸਾਨੇ ਦਾ ਨਹੀਂ ਕਰਕੇ ਖਣੀ ਤਾਂ ਬਾਹਲਾ ਲੱਗਦਾ ਜੱਚਦਾ ਜਿਹਾ ਹੈ।
ਮੇਨ ਗੱਲ ਵੀਰੇ ਇਹ ਹੈ ਕਿ ਇੱਕ ਤਾਂ ਸ਼ੌਂਕ ਪੂਰਾ, ਦੂਜਾ ਸੇਫਟੀ ਪਰਪਸ ਲਈ ਬਹੁਤ ਵਧੀਆ।
ਹਾਂ
ਹੁਣ ਆਪਾਂ ਇੱਦਾਂ ਦੇ ਕੜੇ ਪੰਜ ਪੰਜ ਛੇ ਛੇ ਲੱਖ ਰੁਪਏ ਦੇ ਪਾ ਕੇ ਘੁੰਮ ਨਹੀਂ ਸਕਦੇ, ਕਦੇ ਬੈਂਕ 'ਚ ਜਾਵਾਂਗੇ ਰੱਖਣ ਤੇ ਘਰੇ ਵੀ ਨਹੀਂ ਰੱਖ ਸਕਦੇ।
ਹੂੰ ਹੂੰ
ਇਸ ਕਰਕੇ one gram gold ਦੀ ਜੁਐਲਰੀ। ਹੁਣ ਆਹ ਦੇਖੋ ਤੁਸੀਂ ਬ੍ਰੈਸਲੇਟ ਵੀਰੇ।
ਹਾਂ, ਇਹ ਬ੍ਰੈਸਲੇਟ ਆ।
ਹਾਂਜੀ, ਇਹਨਾਂ ਦੀ ਵੀ ਹੁਣ ਤੁਸੀਂ ਦੇਖੋ ਬਣਵਾਈ ਸਾਰੀ ਸੋਨੇ ਵਾਂਗੂ ਬਣੀ ਹੋਈ ਹੈ, ਸੋਨੇ ਦੇ ਕਾਰੀਗਰਾਂ ਨੇ ਬਣਾਈ ਹੋਈ ਹੈ। ਤੇ ਮੇਨ ਗੱਲ ਇਹ ਹੈ ਕਿ ਉੱਪਰ ਵੀ ਸੋਨਾ ਚੜਿਆ ਹੋਇਆ, ਇਹ ਨਹੀਂ ਹੈਗਾ ਕਿ ਪਾਲਿਸ਼ ਕੀਤੀ ਹੋਈ ਹੈ, ਰੰਗ ਝਾਲ ਫੇਰੀ ਹੋਈ ਹੈ, ਇਹਦੇ ਪਰਤ ਚੜੀ ਹੁੰਦੀ ਹੈ।
ਹੂੰ
ਉਹ ਵੀ ਆਪਾਂ ਕਈ ਗਾਹਕ ਆ ਕੇ ਸਾਨੂੰ ਕਹਿੰਦੇ ਕਿ ਇਹਨੂੰ ਪਾਣੀ ਨਾਲ ਤਾਂ ਨਹੀਂ ਕੁਛ ਹੋ ਜਾਊਗਾ ਜੀ, ਸਾਬਣ ਨਾਲ? ਤੇ ਆਪਾਂ ਤੇਜ਼ਾਬ 'ਚ ਵੀ ਪਾ ਕੇ ਦਿਖਾ ਦਿੰਦੇ ਹਾਂ, ਤੇਜ਼ਾਬ ਨਾਲ ਵੀ ਨਹੀਂ ਕੁਛ ਹੁੰਦਾ ਇਹਨੂੰ।
ਇੱਕ ਮੈਂ ਹੋਰ ਦੱਸ ਦਿਆਂ ਵੀ ਉਹ ਪੰਜ ਸਾਲ ਵਾਲੀ ਗਾਰੰਟੀ ਹੈ ਨਾ, ਪੰਜ ਸਾਲ ਦੇ ਅੰਦਰ,
ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਆਪਾਂ ਸ਼ੌਂਕ ਪੂਰਾ ਕਰਨਾ, ਆਪਾਂ ਪਾ ਕੇ ਜਦੋਂ ਮਨ ਭਰ ਗਿਆ, ਪੰਜ ਸਾਲਾਂ ਜਦੋਂ ਮਰਜ਼ੀ ਅੱਧੇ ਪੈਸਿਆਂ 'ਚ ਇਹਨੂੰ ਚੇਂਜ ਵੀ ਕਰ ਸਕਦੇ ਹਾਂ।
ਮਤਲਬ ਪੰਜਾਂ ਸਾਲਾਂ ਨੂੰ ਤੁਹਾਡਾ ਮਨ ਭਰ ਗਿਆ, ਉਹਦੇ ਅੰਦਰ ਅੰਦਰ ਇਹਨੂੰ ਅੱਧੇ ਪੈਸੇ ਦੇ ਜਾਓ ਤੇ ਆਪ ਦਾ ਕੋਈ ਹੋਰ ਨਵਾਂ ਉਸ ਹਿਸਾਬ ਦਾ ਲੈ ਜਾਓ, ਹਨਾ ਜੀ।
ਜੋ ਮਰਜ਼ੀ ਲੈ ਸਕਦੇ ਹੋ, ਨਵੀਂ ਤੋਂ ਨਵੀਂ ਵੈਰਾਈਟੀ ਆਪਣੇ ਕੋਲ ਹਰ ਵਾਰ ਬਣਦੀ ਰਹਿੰਦੀ ਹੈ। ਹੁਣ ਆਹ ਇੱਦਾਂ ਦੀ ਵੀਰੇ ਸੋਨੇ ਦੀ ਰਿੰਗ ਹੈ ਮਰਸੀਡੀਜ਼ ਦੀ, ਇਹ ਘੱਟੋ ਘੱਟ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਏ ਦੀ ਰੇਂਜ 'ਚ ਬਣਦੀ ਹੈ।
ਆ ਮਰਸਡੀ ਸਟਾਈਲ ਜਿਹਾ। ਹੂੰ
ਇਹ ਵੀ ਇੱਕ ਗ੍ਰਾਮ 'ਚ ਪੰਜ ਹਜ਼ਾਰ ਛੇ ਹਜ਼ਾਰ ਦੀ ਰੇਂਜ 'ਚ, ਹਰ ਤਰ੍ਹਾਂ ਦੇ ਡਿਜ਼ਾਈਨ, ਹਰ ਸਾਰੇ ਸਾਈਜ਼ ਆਪਣੇ ਕੋਲ ਰੈਡੀ ਹੁੰਦੇ ਆ।
ਹੂੰ
ਆਹ ਆਹ ਦੇਖੋ,
ਸਾਰੇ ਰੈਡੀ ਆ, ਬਿਲਕੁਲ ਬਿਲਕੁਲ, ਕੋਈ ਤੁਹਾਨੂੰ ਪਹਿਲਾਂ ਆ ਕੇ ਸਾਈਆਂ ਵਧਾਈਆਂ ਨਹੀਂ ਲਾਉਣੀਆਂ ਪੈਣੀਆਂ।
ਨਹੀਂ ਦੇਣੀ, ਤੁਸੀਂ ਬਸ ਆਉਣਾ, ਪਸੰਦ ਕਰਨਾ। ਹੁਣ ਆਹ ਵੀਰੇ ਚੈਨ ਹੈ, ਇਹ ਨਹੀਂ ਜੈਂਟਸ ਚੈਨ ਹੈ, ਨਵਾਬੀ ਚੈਨ ਕਹਿੰਦੇ ਉਹਨੂੰ।
ਹਾਂ, ਇਹ ਲੇਡੀਜ਼ ਆ ਕੀ ਨਵਾਬੀ ਚੈਨ?
ਦੋ ਢਾਈ ਤੋਲੇ ਦੀ ਬਣਦੀ ਹੈ, ਢਾਈ ਤਿੰਨ ਲੱਖ ਦੀ, ਪੱਚੀ ਤੀਹ ਹਜ਼ਾਰ ਰੁਪਏ ਮੇਕਿੰਗ ਹੀ ਬਣ ਜਾਂਦੀ ਹੈ ਤੇ ਪਚਾਨਵੇਂ ਸੌ ਰੁਪਏ ਦੀ ਪੈਣੀ ਹੈ।
ਹਾਂ,
ਆਹ ਦੇਖੋ, ਇਹਦੇ ਵਿੱਚ ਜਿੰਨੀਆਂ ਮਰਜ਼ੀ ਬਹੁਤ ਸੋਹਣੇ ਡਿਜ਼ਾਈਨ ਹੈ ਤੇ ਗੋਲਡ ਸਭ ਤੋਂ ਜ਼ਿਆਦਾ ਚੱਲਦਾ ਪਿਆ ਇਸ ਵਕਤ।
ਆ ਯਾਰ ਆ ਵੀ ਬਹੁਤ ਸੋਹਣੀ ਡਿਜ਼ਾਈਨ। ਹੂੰ ਦੇਖੋ ਤਾਂ ਸਹੀ, ਵੈਰਾਈਟੀ ਬਹੁਤ ਅੱਛਾ ਇਹਨਾਂ ਚ ਉਹਨਾਂ ਕੋਲ ਕਮਾਲ ਹੀ ਹੈ ਲੈ।
ਆਹ ਹੁਣ ਇਹਦੇ ਵਿੱਚ ਤੇ ਗੋਲਡ 'ਚ ਸਿਰਫ ਇੰਨਾ ਹੀ ਫਰਕ ਹੈ ਕਿ ਇਹਦੇ ਨੀਚੇ ਚਾਂਦੀ ਤੇ ਤਾਂਬਾ ਹੁੰਦਾ, ਸੋਨੇ ਦੇ ਵਿੱਚ ਸਾਰਾ ਹੀ ਸਮਾਨ ਸੋਨਾ ਹੁੰਦਾ,
ਤੇ ਇੱਕ ਮੰਨ ਕੇ ਜੇ ਕਿਸੇ ਸਾਰੇ ਸੋਨੇ ਦਾ ਲੈਣਾ ਬਿਸਕੁਟ ਟਾਈਪ ਜਾਂ ਕੋਈ।
ਸਾਰਾ ਦਾ ਸੋਨਾ। ਹੁਣ ਕਈ ਲੋਕ ਆ ਕੇ ਕਹਿੰਦੇ ਅਸੀਂ ਇਨਵੈਸਟਮੈਂਟ ਪਰਪਸ ਲਈ ਲੈਣਾ, ਤੇ ਅਸੀਂ ਉਹਨਾਂ ਨੂੰ ਇਹ ਸਲਾਹ ਦਿੰਦੇ ਹਾਂ ਕਿ ਤੁਸੀਂ ਪਾਉਣ ਲਈ ਆਹ ਲੈ ਲਓ ਤੇ ਸੋਨੇ ਚਾਂਦੀ ਦੇ ਇੱਦਾਂ ਦੇ ਸਿੱਕੇ ਲੈ ਲਓ। ਹੁਣ ਜਿਵੇਂ ਵੀਰੇ ਅੱਜ ਸੱਤ ਹਾਂਜੀ, ਜਿਵੇਂ ਸੱਤਰ ਹਜ਼ਾਰ ਰੁਪਏ ਅੱਜ ਰੇਟ ਹੈ ਵੀਰੇ।
ਹਾਂ, ਆ ਸੋਨੇ ਦਾ ਸਾਰਾ ਹੀ। ਅੱਛਾ, ਸੋਨਾ ਆ ਸਾਰਾ,
ਹਾਂ, ਤੇ ਇਹ 'ਤੇ ਕੋਈ ਬਣਵਾਈ ਨਹੀਂ ਪੈਣੀ। ਤੁਸੀਂ ਅੱਜ ਇਹ ਸੱਤਰ ਹਜ਼ਾਰ ਦਾ ਲੈ ਗਏ, ਕੱਲ੍ਹ ਨੂੰ ਅੱਸੀ ਹਜ਼ਾਰ ਰੁਪਏ ਰੇਟ ਹੋ ਗਿਆ ਤੇ ਤੁਸੀਂ ਅੱਸੀ ਹਜ਼ਾਰ ਰੁਪਏ ਲੈ ਲੈਣਾ।
ਇਹਦਾ ਬਿੱਲ ਵਗੈਰਾ ਸਾਰਾ ਕੁਛ।
ਸਾਰਾ ਕੁਝ ਮਿਲਦਾ। ਤੇ ਇਹ ਇਹ ਹੁਣ ਜਿਵੇਂ ਤੁਸੀਂ ਸੋਨੇ 'ਚ ਚੈਨ ਬਣਵਾ ਲਈ, ਇਹ ਤੁਸੀਂ ਵਾਪਸ ਕਰਨ ਗਏ, ਇਹਦੀ ਦਸ ਪੰਦਰਾਂ ਪਰਸੈਂਟ ਜਿਹੜੀ ਮੇਕਿੰਗ ਉਹ ਤੁਹਾਡੀ ਖਤਮ ਹੋ ਜਾਣੀ ਹੈ।
ਹਾਂ ਹਾਂ, ਬਣਵਾਈ ਨਹੀਂ, ਇਹ ਚ ਬਣਵਾਈ ਨਹੀਂ ਪੈਣੀ, ਸਿੱਧਾ ਰੱਖ ਲੈਣਾ ਲੈ ਠੀਕਰ ਜਿਹਾ।
ਇਹ 'ਚ ਬਣ ਤੇ ਨਾ ਬਾਰ-ਬਾਰ ਕਿ ਤੁਹਾਨੂੰ ਆਹ ਜੁਐਲਰੀ ਬਾਰ-ਬਾਰ ਲੋਕਰਾਂ 'ਚ ਜਾ ਕੇ ਰੱਖਣ ਦੀ ਲੋੜ ਨਹੀਂ।
ਅਸਲ 'ਚ ਨਾ ਇੱਕ ਗੱਲ ਹੈਗੀ ਆ, ਸੋਨੇ ਦਾ ਆਹ ਰੂਪ ਆ ਨਾ, ਇਹ ਨਹੀਂ ਸੋਹਣਾ ਲੱਗਦਾ, ਤੇ ਜਦੋਂ ਆਹ ਬਣ ਜਾਂਦਾ ਤੇ ਉਹੀ ਦੇਖ ਲੈ।
ਹਾਂਜੀ ਹਾਂਜੀ, ਉਹੀ ਸੋਹਣਾ ਲੱਗਦਾ।
ਅਸਲ 'ਚ ਮਿਸਤਰੀ ਦੀ ਜਿਹੜੀ ਬਣਵਾਈ ਕਹਿ ਦਿੰਦੇ ਆ, ਉਹਦੇ ਹੱਥਾਂ ਦਾ ਜਾਦੂ ਦਾ ਕਮਾਲ ਆ।
ਹਾਂਜੀ ਹਾਂਜੀ
ਤੇ ਹੁਣ ਇਹਦਾ ਕੀ ਆਸਰ ਵਾਲਿਆ ਠੀਕਰ ਜੇ ਦਾ, ਠੀਕ ਆ ਕਿ ਇਨਵੈਸਟਮੈਂਟ ਆਪਾਂ ਰੱਖ ਲਈ, ਠੀਕ ਆ।
ਹਾਂਜੀ, ਇਨਵੈਸਟਮੈਂਟ ਲਈ ਤੁਸੀਂ ਰੱਖ ਸਕਦੇ ਹੋ। ਤਾਂ ਹੀ ਸਾਡੇ ਜਿਹੜੇ ਕਾਰੀਗਰ ਉਹੀ ਨੇ ਜਿਹੜੇ ਸੋਨੇ 'ਚ ਬਣਾਉਂਦੇ ਆ। ਆਪਾਂ ਨੂੰ ਤਾਂ ਸਰ ਇਹ ਰੇਟ ਦੇ ਵਿੱਚ ਪੈਂਦਾ ਕਿਉਂਕਿ ਆਪਾਂ ਬਲਕ 'ਚ ਕੁਆਂਟੀਟੀ ਬਣਵਾਉਂਦੇ ਹਾਂ, ਇਸ ਕਰਕੇ ਇਹ ਰੇਟ ਆਪਾਂ ਨੂੰ ਜਾਇਜ਼ ਇਹਨਾਂ ਦੇ ਪੈਂਦੇ ਨੇ।
ਹੂੰ ਜੀ ਜੀ। ਤੇ ਆ ਆ ਮੰਨ ਕੇ ਚਲੋ ਕਿੰਨੇ ਕੁ ਦੀ ਹੋਊਗੀ, ਜਿਵੇਂ ਆਹ ਸੀ ਪਈ
ਹਾਂਜੀ, ਹੁਣ ਇਹ ਵੀ ਨੌ ਹਜ਼ਾਰ ਪਚਾਨਵੇਂ ਸੌ ਦੀ ਹੈ ਜੀ।
ਨੌ ਹਜ਼ਾਰ ਪਚਾਨਵੇਂ ਸੌ ਦੀ ਹੈਗੀ ਆ। ਕੋਈ ਝਾਲ ਨਹੀਂ ਲੈਣੀ, ਕੋਈ ਹੋਰ ਨਹੀਂ ਲੈਣੀ, ਪਾਈ ਫਿਰੋ।
ਹੁਣ ਜਿਵੇਂ ਇੱਕ ਗੱਲ ਹੋਰ ਆਪਾਂ ਕਲੀਅਰ ਕਰਦੇ ਹਾਂ ਕਿ ਇਹਦੇ ਨੀਚੇ ਪੁੱਛਦੇ ਆ ਕਸਟਮਰ, ਇਹਦੇ ਨੀਚੇ ਚਾਂਦੀ ਦੇ ਤਾਂਬਾ ਹੁੰਦਾ ਜੀ, ਉੱਪਰ ਇੱਕ ਗ੍ਰਾਮ ਸੋਨੇ ਦੀ ਪਰਤ ਹੁੰਦੀ ਹੈ।
ਹੂੰ ਹੂੰ ਸਹੀ।
ਤੇ ਇਹਦੇ ਵਿੱਚ ਮੇਨ ਜਿਹੜੀ ਖਾਸੀਅਤ ਇਹ ਹੈ ਕਿ ਜਿਹੜਾ ਤੁਹਾਨੂੰ ਟੱਚ ਕਰਦੇ ਆ, ਸੋਨੇ ਟੱਚ ਕਰ ਰਿਹਾ।
ਹਾਂ, ਜਿਹੜਾ ਚਮੜੀ ਨੂੰ ਲੱਗੂਗਾ, ਤੁਹਾਡੇ ਨੂੰ ਹੱਥ ਨੂੰ ਲੱਗੂਗਾ, ਸੋਨਾ ਲੱਗੂਗਾ, ਵਿੱਚ ਥੱਲੇ ਨਿਉ ਦੇ ਵਿੱਚ ਮਟੀਰੀਅਲ ਹੋਰ ਆ।
ਹਾਂਜੀ, ਇਹ ਗੱਲ ਇਹਦੇ ਵਿੱਚ ਡਿਜ਼ਾਈਨ ਆ।
ਆਹ ਗੱਲ ਆ, ਆਓ
ਹੁਣ ਦੇਖੋ ਇਦਾਂ ਦੀਆਂ ਚੈਨਾਂ ਆਪਾਂ ਛੇ ਛੇ ਲੱਖ ਰੁਪਏ ਦੀਆਂ ਵੀਰੇ ਚੈਨਾਂ ਨੇ ਗੋਲਡ 'ਚ ਬਣਦੀਆਂ, ਤੇ ਅੱਸੀ ਹਜ਼ਾਰ ਰੁਪਏ ਬਣਵਾਈ ਪੈ ਜਾਂਦੀ ਹੈ।
ਆ ਆ ਲੈ। ਹੂੰ ਇਹ ਤਾਂ ਯਾਰ ਸਾਊਥ ਵਾਲੇ ਆਇਆ ਕਰਨਗੇ ਤੁਹਾਡੇ ਕੋਲੇ ਨਾ ਵੀ ਆਹ ਲੈ ਕੇ ਜਾਣੀ ਆ।
ਹਾਂਜੀ, ਆਪਣੇ ਵੀ ਬਹੁਤ ਚੱਲ ਰਹੀਆਂ ਨੇ ਪੰਜਾਬ 'ਚ, ਬਹੁਤ ਪਾ ਰਹੇ ਨੇ ਵੀਰੇ।
ਪਾ ਰਹੇ ਆਪਣੇ ਵੀ।
ਆਹ ਦੇਖੋ ਹੁਣ ਇਹ ਚੈਨ ਦੋ ਗ੍ਰਾਮ ਗੋਲਡ 'ਚ ਤਿਆਰ ਹੋਈ ਹੈ।
ਹਾਂ
ਹੁਣ ਜਿਵੇਂ ਇਹਦਾ ਆਕਾਰ ਹੈ ਵੀ, ਇਸ ਕਰਕੇ ਤੇ ਸੋਨਾ ਜ਼ਿਆਦਾ ਚੜਾਉਣਾ ਪੈਂਦਾ ਤਾਂ ਕਿ ਇਹਦੀ ਪਰਤ ਉਸ ਉਸ ਤਰੀਕੇ ਨਾਲ ਮੋਟੀ ਹੋ ਜਾਏ,
ਹੂੰ ਹਾਂ ਬਿਲਕੁਲ, ਇਹਦੀ ਆਕਾਰ ਵੱਡਾ, ਇਹ ਤੇ ਸੋਨਾ ਵੱਧ ਚੜਿਆ।
ਵੱਧ ਹੈ। ਹੁਣ ਇੱਦਾਂ ਦੇ ਤੁਹਾਨੂੰ ਕਿੱਟੀ ਸੈੱਟ ਹੈ ਲੇਡੀਜ਼, ਜਿਵੇਂ ਆਪਾਂ ਰਾਣੀ ਹਾਰ ਡੇਲੀ ਪਾਣੇ ਆ, ਪੈਂਡੈਂਟ ਹੈ।
ਲੈ ਹੂੰ
ਆਹ ਪੈਂਡੈਂਟ ਦੇਖੋ ਵੀਰੇ, ਸਾਰਾ ਸਾਰਾ ਲੇਜ਼ਰ ਕਟਿੰਗ ਨਾਲ ਬਣਿਆ ਹੋਇਆ,
ਆ ਲੋਕਟ ਆ ਗਏ। ਜਿਹੇ ਜਿਹਾ ਮਰਜ਼ੀ ਲੋਕਟ ਬਣਾ ਲਓ, ਧਾਰਮਿਕ ਬਣਾ ਲਓ ਜਾਂ ਕੋਈ ਕਿਸੇ ਗੁਰੂ ਪੀਰ ਦਾ ਤਾਂ ਖੈਰ ਹੈਗੇ ਤੁਹਾਡੇ ਕੋਲੇ, ਗੋਤ ਲਿਖਾ ਲਓ ਹਨਾ।
ਸਾਰੇ ਰੈਡੀ ਹੁੰਦੇ ਇਹਦਾ ਸਾਰਾ ਕੁਝ। ਜਿਵੇਂ ਹੁਣ ਇਹਦੇ ਕੜਿਆਂ 'ਚ ਵੀ ਤੁਸੀਂ ਆਪਣਾ ਨਾਮ ਲਿਖਾ ਸਕਦੇ ਹੋ, ਨਾਮ ਲਿਖਾਓ, ਗੋਤ ਲਿਖਾਓ, ਜੋ ਤੁਹਾਡੀ ਮਰਜ਼ੀ ਹੈ।
ਹੂੰ
ਸਾਰੀ ਡਿਜ਼ਾਈਨਿੰਗ ਦੇਖੋ,
ਡਿਜ਼ਾਈਨ ਹੀ ਬਾਹਲੇ ਆ ਯਾਰ, ਮੈਂ ਕਹਿੰਦਾ ਕਮਾਲ ਹੋਈ ਪਈ ਆ। ਲੈ ਆਹ ਤਾਂ ਛੋਟਾ ਵਾ।
ਆਹ ਦੇਖੋ ਪੈਂਡਲ ਸੈੱਟ ਇਦਾਂ ਦਾ ਪੈਂਹਠ ਸੌ ਰੁਪਏ ਦਾ ਪੂਰਾ ਪੈਂਡਲ ਸੈੱਟ ਇਹ, ਜਿੰਨੀ ਦੇਰ ਮਰਜ਼ੀ ਪਾ ਲਓ, ਕੋਈ ਖਰਾਬ ਨਹੀਂ ਹੁੰਦਾ, ਪੂਰੀ ਗਾਰੰਟੀ ਹੁੰਦੀ ਆ।
ਹੂੰ ਦੇਖੋ ਲੈ। ਹੂੰ ਤੇ ਆ ਆ ਗਹਿਣੇ ਇਹ ਆਹ ਕਿਹੜੇ ਪਿੱਪਲ ਪੱਤੀਆਂ ਤਾਂ ਨਹੀਂ ਕਹਿੰਦੇ?
ਇਹ ਸਾਰਾ ਪਿੱਪਲ ਪੱਤੀਆਂ ਦਾ ਰਾਣੀ ਹਾਰ ਹੈ, ਇਹ ਢਾਈ ਤਿੰਨ ਗ੍ਰਾਮ ਸੋਨੇ 'ਚ ਤਿਆਰ ਹੋਇਆ, ਪੱਚੀ ਹਜ਼ਾਰ ਰੁਪਏ ਦਾ ਹੈ।
ਹਾਂ
ਤੇ ਗੋਲਡ 'ਚ ਅੱਸੀ ਨੱਬੇ ਹਜ਼ਾਰ ਰੁਪਏ ਬਣਵਾਈ ਬਣ ਜਾਣੀ ਇਕੱਲੀ, ਜਿਹੜੀ ਅਗਲੇ ਦਿਨ ਹੀ ਤੁਹਾਡੀ ਵੇਸਟ ਹੈ।
ਦੂਜੇ ਪਾਸੇ ਮੂੰਹ ਲੱਗ ਜਾਂਦਾ।
ਹਾਂਜੀ, ਆਹ ਦੇਖੋ, ਤੇ ਇਹਦੇ ਵਿੱਚ ਆਪਾਂ ਆਹ ਦੇਖੋ, ਆਹ ਦੇਖੋ ਵੀਰੇ ਜੜਾਊ ਦੇ ਵਿੱਚ, ਇਹਦੇ ਵਿੱਚ ਵੀ ਬਹੁਤ ਵੇਸਟੇਜ ਹੈ।
ਲੈ ਲਓ ਹਿਸਾਬ ਹੀ ਨਾ ਆਹ ਕਰਨਾ ਆ ਜਿਹੜਾ ਊਲ ਹੈ। ਆ ਆ ਯਾਰ ਮੈਨੂੰ ਸੋਹਣੇ ਬਾਹਲੇ ਲੱਗਦੇ ਆ ਮੋਤੀ ਜੇ।
ਸਾਰੇ ਵੀਰੇ ਸਟੋਨ ਜਿੰਨੇ ਉਹੀ ਜਿਹੜੇ ਸੋਨੇ 'ਚ ਲੱਗਦੇ ਨੇ ਉਹੀ ਕਾਰੀਗਰ ਆ। ਦੇਖੋ ਫਿਨਿਸ਼ਿੰਗ ਇਹਦੀ।
ਹੂੰ ਬਿਲਕੁਲ, ਦੇਖੋ ਵੀ ਲੈ ਕੇ ਨਾ
ਤੇ ਇਸ ਕਰਕੇ ਹੁਣ ਆਹ ਦੇਖੋ ਆਪਣੇ ਡੇਲੀ ਵੇਅਰ ਪਾਉਣ ਵਾਲੀ ਲੇਡੀਜ਼ ਚੂੜੀਆਂ, ਇਹ ਤੁਸੀਂ ਦੇਖਿਓ, ਦੱਸੋ ਸੋਨੇ ਨਾਲੋਂ ਇੱਕ ਪਰਸੈਂਟ ਵੀ ਘੱਟ ਮਿਹਨਤ ਨਹੀਂ ਕਦੇ ਵੀ ਲੱਗੂਗੀ ਹੋਈ ਹੋਈ ਹੈ। ਡਬਲ ਜਾਲੀ ਵਾਲਾ ਸਟਾਕ।
ਡਬਲ ਡਬਲ। ਯਾਰ ਬਾਈ ਸੱਚੀ ਗੱਲ ਆ ਯਾਰ, ਫਿਰ ਮਿਹਨਤ ਤਾਂ ਬਣਦੀ ਆ ਉਹਨਾਂ ਦੀ ਵੀ ਹੈ ਨਾ।
ਹਾਂ, ਆਹ ਦੇਖੋ, ਤਾਂ ਵੀ ਆਪਾਂ ਮਿਹਨਤ ਨਾਲੋਂ ਘੱਟ ਰੇਟ ਤੇ ਤਿਆਰ ਕਰਕੇ ਦੇ ਦਿੰਦੇ ਜਿੰਨੇ ਦੀ ਸੋਨੇ ਦੀ ਬਣਵਾਈ ਪੈ ਜਾਂਦੀ ਇਕੱਲੀ।
ਸੋਹਣਾ ਉਹ ਤੁਹਾਡੇ ਕੋਲ, ਹਾਂ ਤੁਹਾਡੇ ਅਸਲ 'ਚ ਲਾਗਤ ਬਹੁਤ ਆ, ਜਿਵੇਂ ਸ਼ੋਰੂਮ ਇੱਥੇ ਆਪਣਾ ਲੁਧਿਆਣੇ ਹੋ ਗਿਆ, ਮੋਹਾਲੀ ਹੋ ਗਿਆ ਹਨਾ, ਤਾਂ ਉਹ ਕੰਮ ਠੀਕ ਆ ਚੜ।
ਹਾਂਜੀ ਹਾਂਜੀ, ਉਸ ਤਰੀਕੇ ਨਾਲ ਹੀ ਬਲਕ 'ਚ। ਹੁਣ ਉਸ ਤੋਂ ਬਾਅਦ ਆਪਣੇ ਨਾਲ ਵੀਰੇ ਸਾਰੇ ਇੰਡੀਆ ਦੇ ਵਿੱਚ, ਮਤਲਬ ਪੰਜਾਬ, ਹਿਮਾਚਲ, ਹਰਿਆਣਾ, ਰਾਜਸਥਾਨ, ਦਿੱਲੀ, ਪੰਦਰਾਂ ਵੀਹ ਲੋਕ ਆਲਰੇਡੀ ਜੁੜ ਕੇ ਕੰਮ ਕਰ ਰਹੇ ਆ। ਕਿਉਂਕਿ ਜਿਵੇਂ ਜਿਵੇਂ ਸੋਨਾ ਮਹਿੰਗਾ ਹੁੰਦਾ ਜਾ ਰਿਹਾ, ਕਸਟਮਰ one gram gold ਦੇ ਕੰਨੀ ਰੁਝਾਨ ਜ਼ਿਆਦਾ ਹੋ ਗਿਆ।
ਹੂੰ
ਤੇ ਜੇ ਕਿਸੇ ਨੇ ਵਪਾਰ ਵੀ ਕਰਨਾ one gram gold jewellery ਦਾ ਇੰਡੀਆ 'ਚ, ਇੰਡੀਆ ਤੋਂ ਬਾਹਰ ਵੀ, ਤੇ ਸਾਡੇ ਨਾਲ ਜੁੜ ਕੇ ਕਰ ਸਕਦਾ।
ਹਾਂ ਜੀ,
ਆਪਾਂ ਪਿਛਲੇ ਹਾਂਜੀ ਫਰੈਂਚੀ ਲਾਈਨ ਹੈ, ਪਿਛਲੇ ਪੱਚੀ ਸਾਲਾਂ ਤੋਂ ਆਪਾਂ ਇਸ ਲਾਈਨ ਦੇ ਵਿੱਚ ਮੈਨੂਫੈਕਚਰਿੰਗ 'ਚ ਹੈ, ਤੇ ਹਰ ਤਰ੍ਹਾਂ ਦਾ ਤੁਹਾਨੂੰ ਵੈਰਾਈਟੀ ਰੇਟ।
ਮਤਲਬ ਜੇ ਕਿਸੇ ਨੇ ਮੰਨ ਕੇ ਸ਼ੋਰੂਮ ਪਾਉਣਾ ਤੁਹਾਡੇ ਦੀ ਫਰੈਂਚਾਈਜ਼ੀ ਲੈਣੀ ਆ। ਹੂੰ ਤੇ ਮੈਂ ਦੱਸਦਾ ਵੀ ਲੁਧਿਆਣੇ ਦੇ ਨਾਮੀ ਬੰਦਿਆਂ ਦੇ ਵਿੱਚ ਨਾਂ ਆਉਂਦਾ ਇਹਨਾਂ ਦਾ।
ਆਹ ਦੇਖੋ ਵੀਰੇ, ਇਹ ਸਾਰਾ ਦੁਬਈ ਜੁਐਲਰੀ ਸੈੱਟ ਹੈ।
ਆਹ ਦੇਖੋ ਲੈ,
ਇਹਦੇ ਵਿੱਚ ਬਣਵਾਈ ਦੇ ਵਿੱਚ ਕੋਈ ਵੀ ਜਿੰਨੀ ਦੇਰ ਕੋਈ ਕੱਟ ਕੇ ਨਹੀਂ ਇਹਨੂੰ ਸੁਨਿਆਰਾ ਦੇਖਦਾ, ਓਨੀ ਦੇਰ ਨਹੀਂ ਦੱਸ ਸਕਦਾ।
ਹਾਂ ਇਹਨੂੰ ਸਹੀ ਕਰ ਲੈ ਯਾਰ। ਆਹ ਦੇਖੋ ਲੈ, ਇਹਦਾ ਮੁੱਲ ਆ ਕੋਈ ਆ ਰਿਹਾ ਸਹੀ ਵੀਰੇ, ਦੇਖਿਓ ਕਿਰਾ ਮਾਰਿਓ ਨਿਗਾ। ਇਹ ਮੁੱਲ ਆ ਕੋਈ ਚੀਜ਼ ਦਾ? ਕਿੰਨੇ ਕੁ ਦਾ ਹੋਊਗਾ ਇਹ?
ਇਹ ਵੀ ਨੌ ਹਜ਼ਾਰ ਪਚਾਨਵੇਂ ਸੌ, ਸਾਰਿਆਂ ਦੇ ਟੈਗ ਲਿਖੇ ਹੁੰਦੇ ਵੀਰੇ, ਜਿਸ ਹਿਸਾਬ ਨਾਲ ਇਹਨਾਂ ਦਾ ਰੇਟ ਦਸ ਹਜ਼ਾਰ ਪੰਜ ਸੌ ਰੁਪਏ ਦਾ।
ਇੱਕ ਮਿੰਟ, ਹਾਂ ਦਸ ਹਜ਼ਾਰ ਪੰਜ ਸੌ। ਤੇ ਯਾਰ ਮੈਨੂੰ ਤਾਂ ਇਹ ਮਹਿੰਗਾ ਲੱਗਾ ਸੀ, ਮੈਂ ਕਿਹਾ ਵੀ ਇਹ ਬੜਾ ਮਹਿੰਗਾ ਆਖਣਗੇ ਜੀ।
ਸਾਰੇ ਹੋਲਸੇਲ ਰੇਟ ਹੀ ਲਾ ਰੱਖੇ ਵੀਰੇ। ਵਨ ਜਿਹੜੇ ਰਿਟੇਲ 'ਚ ਵੀ ਸਾਡੇ ਰੇਟ ਹੋਲਸੇਲ ਵਾਂਗੂ ਹੀ ਹੈ। ਹੁਣ ਇੱਦਾਂ ਕੁਆਂਟੀਟੀ ਮਿਲਣੀ ਹੈ, ਇੱਕ ਡਿਜ਼ਾਈਨ ਦੇ ਤੁਸੀਂ ਦਸ ਪੀਸ ਲਓ, ਪੰਦਰਾਂ ਲਓ, ਇਸ ਤਰ੍ਹਾਂ ਤੁਹਾਨੂੰ ਸਾਰਾ ਸਮਾਨ ਮਿਲ।
ਯਾਰ ਮੈਂ ਤੁਹਾਨੂੰ ਦੱਸ ਦਿੰਦਾ ਗੱਲ, ਹੁਣ ਤੁਹਾਡੇ ਕੋਲੇ ਕੋਈ ਬਹਾਨਾ ਨਹੀਂ ਵੀ ਬੰਦਾ ਯਾਰ ਗਹਿਣੇ ਪਾਉਣੇ ਸੀ, ਜੇ ਕਿਤੇ ਦਾਤਾ ਮਿਹਰ ਕਰਦਾ, ਮਿਹਰ ਹੀ ਆ ਤੁਹਾਡੇ ਤੇ, ਬਸ ਕਹਿ ਲਓ ਕਿ ਆ ਲਿਆ ਕੇ ਪਾ ਸਕਦੇ ਹੋ।
ਹੁਣ ਵੀਰੇ ਇੱਕ ਸੈੱਟ ਹੈ, ਆਪਾਂ ਲਿਆ ਲਿਆ, ਚਲੋ ਦੋ ਚਾਰ ਸਾਲ ਉਹੀ ਪਾਉਣਾ ਪੈਂਦਾ, ਨਹੀਂ ਤਾਂ ਤੁਸੀਂ ਬਦਲ ਬਦਲ ਕੇ ਜਿਵੇਂ ਮਰਜ਼ੀ ਪਾਓ, ਜਿੰਨੇ ਫੰਕਸ਼ਨ ਆਉਂਦੇ ਉਨੀ ਵਾਰ ਨਵੀਂ ਜੁਐਲਰੀ ਲਿਜਾ ਕੇ ਸਾਡੇ ਕੋਲ ਪਾ ਸਕਦੇ। ਹੁਣ ਇਹਦੀ ਬੈਕ ਸਾਈਡ ਤੋਂ ਵੀ ਦੇਖੋ, ਹਰ ਤਰ੍ਹਾਂ ਨਾਲ ਸੋਨੇ ਦਾ ਹੀ ਕੰਮ ਹੋਇਆ, ਸਟੋਨ ਵਗੈਰਾ।
ਹਾਂ
ਅਤੇ ਜਿਹੜਾ ਵੀ ਬਿਜ਼ਨਸ ਵੀ ਕਰਨਾ ਚਾਹੁੰਦਾ ਸਾਡੇ ਨਾਲ ਬਿਲਕੁਲ ਕਰ ਸਕਦਾ, ਹਰ ਤਰ੍ਹਾਂ ਨਾਲ ਅਸੀਂ ਉਹਨਾਂ ਨੂੰ ਗਾਈਡ ਕਰਾਂਗੇ, ਸਪੋਰਟ ਕਰਾਂਗੇ ਜੀ।
ਹੂੰ ਜੀ ਜੀ ਗਹਿਣੇ ਤਾਂ ਬਹੁਤ ਪਏ ਤੁਹਾਡੇ ਕੋਲੇ।
ਆਹ ਦੇਖੋ, ਸਾਰੇ ਹੋਲਸੇਲ ਦੇ ਵਿੱਚ ਜਿੰਨਾ ਮਰਜ਼ੀ ਬਲਕ ਦੇ ਇੱਕ ਇੱਕ ਡਿਜ਼ਾਈਨ ਦੇ ਸਾਡੇ ਕੋਲ ਵੀਹ ਵੀਹ ਪੀਸ, ਪੱਚੀ ਪੱਚੀ ਪੀਸ।
ਹਾਂ ਯਾਰ ਗੱਲ ਕਰੀਏ, ਸੋਨਾ ਤਾਂ ਹੁੰਦਾ ਤੋਲਿਆਂ ਮਾਸਿਆਂ 'ਚ, ਪਰ ਇਹਨਾਂ ਕੋਲੇ ਪਿਆ ਵਾ ਟੋਕਰਿਆਂ ਦੇ ਹਿਸਾਬ ਨਾਲ।
ਹਾਂਜੀ, ਇਹਦੇ ਵਿੱਚ ਆ ਦੇਖੋ, ਹੁਣ ਤੁਹਾਨੂੰ ਚੈਨਾਂ ਨੇ, ਇਹ ਤਾਂ ਆਪਾਂ ਸੈਂਪਲ ਵੀਡੀਓ 'ਚ ਦਿਖਾ ਰਹੇ ਹਾਂ, ਪਰ ਜਦੋਂ ਤੁਸੀਂ ਲੈਣ ਆਉਂਗੇ ਸਾਰੀ ਵੈਰਾਈਟੀ ਆਪਾਂ ਨੂੰ ਦੇਖਣ ਨੂੰ ਮਿਲੂਗੀ।
ਹਾਂ ਹਾਂ ਉਦੋਂ ਖੋਲ ਕੇ ਪ੍ਰੋਪਰ ਹੈ ਨਾ, ਇੱਕ ਜੇ ਮਾੜਾ ਜਿਹਾ ਦਿਖਾ ਦਿਓ ਪ੍ਰੈਕਟੀਕਲ ਕਰਕੇ।
ਹਾਂਜੀ ਹਾਂਜੀ, ਇਹ ਆਪਾਂ ਮੇਨ ਗੱਲ ਹੈ ਵੀਰੇ, ਜਿਹੜਾ ਪ੍ਰੂਫ ਕਰਨਾ ਕਿ ਇਹਦੇ ਪੋਲਿਸ਼ ਨਹੀਂ ਹੈਗੀ, ਉਹ ਕਰਨਾ।
ਹਾਂ ਜੀ, ਆਹ ਸੀ ਪਿਆ ਸਮਾਨ ਆਪਣਾ। ਵੀਰੇ ਗੱਲ ਹੈਗੀ ਇਹ ਵੀ ਕਿਵੇਂ ਪਤਾ ਲੱਗੇ ਵੀ ਇਹ ਸੋਨਾ ਚੜਿਆ ਕਿ ਨਹੀਂ ਚੜਿਆ, ਕੋਈ ਡੈਮੋ ਕਰਕੇ ਦਿਖਾਓ।
ਹਾਂਜੀ ਬਿਲਕੁਲ, ਹੁਣ ਆਪਾਂ ਮੇਨ ਗੱਲ ਇਹ ਦਿਖਾਣੀ ਹੈ ਕਿ ਜਿਹੜੇ ਕਸਟਮਰ ਪੁੱਛਦੇ ਆ ਕਿ ਪੋਲਿਸ਼ ਚੜੀ ਹੈ ਕਿ ਸੋਨਾ, ਉਹਦੇ ਵਿੱਚ ਕੀ ਫਰਕ ਹੁੰਦਾ।
ਹਾਂ
ਹੁਣ ਇਹ ਆਪਣੇ ਕੋਲ ਦੋ ਕੜੇ ਹੈ ਜੀ, ਇੱਕ ਤੇ ਪੋਲਿਸ਼ ਹੋਇਆ ਹੋਇਆ ਅਤੇ ਇੱਕ ਤੇ ਇੱਕ ਗ੍ਰਾਮ ਸੋਨਾ ਚੜਿਆ ਹੋਇਆ।
ਹਾਂ
ਹੁਣ ਇਹ ਜਿਹੜਾ ਇਹ ਤੇ ਹਾਂਜੀ ਇਹ ਪੋਲਿਸ਼ ਵਾਲਾ।
ਇਹ ਇਹ ਤੇ ਸੋਨਾ ਚੜਿਆ ਹੈ ਨਾ। ਹੂੰ
ਹੁਣ ਜਿਹੜਾ ਇਹ ਤੇਜ਼ਾਬ ਹੈ, ਉਹ ਇੱਦਾਂ ਦਾ ਤੇਜ਼ਾਬ ਹੈ ਕਿ ਜਿਹੜਾ ਸੋਨਾ ਛੱਡ ਕੇ ਬਾਕੀ ਸਾਰੀਆਂ ਧਾਤਾਂ ਖਾ ਜਾਂਦਾ ਜੀ। ਹੁਣ ਆ ਪਹਿਲਾਂ ਆਪਾਂ ਆਹ ਵਾਲਾ ਆਪਣਾ ਵਾਲਾ ਕੜਾ ਪਤਾ ਜੀ, ਇਹ ਨਾਈਟ੍ਰਿਕ ਐਸਿਡ ਹੈ ਜੀ।
ਹੂੰ ਤੇਜ਼ਾਬ ਕਿਹੜਾ ਇਹ? ਨਾਈਟ੍ਰਿਕ ਐਸਿਡ ਹੋ ਗਿਆ, ਥੋੜਾ ਧਿਆਨ ਦੇ ਨਾਲ ਛਿੱਟਾ ਨਾ ਪੈ ਜੇ।
ਆਹ ਦੇ ਹਾਂਜੀ, ਆਹ ਲਓ।
ਇਹ ਨਾਈਟ੍ਰਿਕ ਐਸਿਡ ਤੋਂ ਆਪਾਂ ਵਿੱਚ ਪਾਤਾ ਤੇ ਕੋਈ ਰਿਐਕਸ਼ਨ ਨਹੀਂ ਹੋਇਆ ਹੈ ਨਾ।
ਹਾਂਜੀ,
ਆਹ ਦੇਖ ਸਕਦੇ ਹੋ ਦਰਸ਼ਕੋ, ਕੋਈ ਰਿਐਕਸ਼ਨ ਨਹੀਂ ਹੋਇਆ, ਮਤਲਬ ਉੱਤੇ ਸਾਰਾ ਸੋਨਾ ਚੜਿਆ ਹੈ ਨਾ ਵੀਰੇ।
ਆਹ ਦੇਖੋ ਇਹਦਾ, ਹਾਂਜੀ ਆਹ ਦੇਖੋ, ਇਹਦਾ ਪ੍ਰੂਫ ਇਹੀ ਹੈ, ਠੀਕ ਹੈ ਜੀ।
ਹੂੰ
ਇਹ ਇੱਦਾਂ ਹੀ ਆਪਣੀ, ਹਾਂ ਬਾਅਦ ਚ ਬੋਲਾਂਗੇ।
ਆ ਪਾਣੀ ਚ ਆਪਾਂ ਬਾਅਦ ਚ, ਇਹ ਕਿਹੜੀ ਆ?
ਇਹ ਵੀ ਆਪਣੀ ਗੋਲਡ ਜੇ ਜੇ one ਗ੍ਰਾਮ ਵਾਲੀ ਚੈਨ ਹੈ ਜੀ ਆਪਣੀ।
ਇਹ ਵੀ one gram gold ਵਾਲੀ ਆ, ਇਹ ਵੀ ਕੋਈ ਰਿਐਕਸ਼ਨ ਨਹੀਂ ਆਪਣੇ ਸਾਹਮਣੇ ਆਇਆ। ਲੈ
ਇਹ ਜਿਹੜੇ ਵੀ ਆਪਣੇ ਸੁਨਿਆਰੇ ਭਰਾ ਵੀ ਦੇਖ ਰਹੇ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਜਿਹੜਾ ਤੇਜ਼ਾਬ ਹੈ ਇਹ।
ਹਾਂ ਜੀ, ਸੋਨੇ ਦੀ ਪਰਖ ਕਿਵੇਂ ਕਰਨੀ ਆ ਇਹ ਨਾ, ਇਹ ਪਾਲਸ਼ ਵਾਲਾ।
ਹਾਂਜੀ, ਆਹ ਦੇਖੋ, ਹੁਣ ਇਹ ਜਿਹੜਾ ਪਾਲਿਸ਼ ਵਾਲਾ ਕੜਾ ਜਿਹੜਾ ਬਾਜ਼ਾਰ 'ਚ ਮਿਲਦਾ, ਆਹ ਲਓ ਜੀ, ਇਹਨੂੰ ਆਪਾਂ ਜ਼ਿਆਦਾ ਨਹੀਂ ਕਿਉਂਕਿ ਸ਼ੋਰੂਮ 'ਚ ਸਰ ਇਹ ਪੰਜ ਮਿੰਟ ਦੇ ਵਿੱਚ ਸਾਰਾ ਇਹਨੇ ਖਤਮ ਹੋ ਜਾਣਾ।
ਹੂੰ ਉਹ ਲੈ ਧੂੰਆਂ ਵੱਧ ਹੋ ਜਾਊ, ਧੂੰਆਂ ਕਿੰਨਾ ਕਰਦਾ ਹੈ।
ਹਾਂਜੀ, ਇਹਨੂੰ ਇਹ ਤਾਂ ਬਿਲਕੁਲ ਉੱਡ ਜਾਣਾ, ਸਵਾਹ ਹੋ ਜਾਣਾ ਜੀ ਇੱਦਾਂ ਹੀ।
ਹੂੰ ਕੋਈ ਜ਼ਿਆਦਾ ਧੂੰਆਂ ਕਰੋਲ ਕਰ ਦੇਣਾ ਸੀ ਨੇ, ਮਤਲਬ ਮਾੜਾ ਟੱਚ ਹੀ ਕੀਤਾ ਨਾਈਟ੍ਰਿਕ ਐਸਿਡ ਨਾਲ ਤਾਂ ਤੁਹਾਨੂੰ ਪਤਾ ਜਿਹੜੀ ਪਾਲਿਸ਼ ਵਾਲੀ ਚੀਜ਼ ਆ ਉਹ ਖਤਮ ਹੋ ਜਾਂਦੀ ਆ।
ਹਾਂਜੀ,
ਜੇ ਸੋਨੇ ਦੀ ਓਰੀਜਨਲ ਆ ਉਹਨੂੰ ਕੁਛ ਨਹੀਂ ਹੋਣਾ।
ਆਹ ਦੇਖੋ ਹੁਣ ਹੁਣ ਆਪ ਉਹ ਕੜਾ ਵੀ ਦਿਖਾਈਓ ਜਿਹੜਾ,
ਆਹ ਦੇਖੋ ਉਵੇਂ ਪਏ ਆ। ਜਿਹੜਾ ਦੂਜਾ ਕਿਤੇ ਕੱਢਿਓ ਬਾਲਟੀ ਚੋਂ ਡੁਬੋਇਆ ਸੀ, ਇਹ ਵੀ ਡੁਬੋਲ ਗਿਆ ਕਿਤੇ ਕੱਪੜੇ ਲੱਤੇ ਨੂੰ ਨਾ ਲੱਗ ਜੇ।
ਨਹੀਂ ਇਹ 'ਚ ਬਸ ਮਣਾ ਕਰ ਲਿਆ
ਆਹ ਦੇਖੋ ਲੈ, ਆਹ ਕਾਲਾ ਹੋ ਗਿਆ ਲੈ। ਆਹ ਦੇਖੋ ਜਿਵੇਂ ਭੱਠੇ ਚੋਂ ਕੱਢ ਕੇ ਲਿਆਂਦਾ ਹੁੰਦਾ, ਤੇ ਉਹ ਉਵੇਂ ਪਏ ਆ।
ਉਵੇਂ ਪਿਆ।
ਇਹ ਫਰਕ ਆ ਮਤਲਬ ਹਨਾ।
ਹਾਂਜੀ, ਮੇਨ ਗੱਲ ਇਹੀ ਹੈ ਜਿਹੜੀ ਇਹਦੀ ਪਛਾਣ ਹੈ, ਆਪਾਂ ਕਰਕੇ ਦਿਖਾਈ ਹੈ ਕਿ ਲੋਕ ਕਹਿੰਦੇ ਪਾਣੀ ਨਾਲ ਨਾ ਕੁਝ ਹੋ ਜੇ, ਸਾਬਣ ਨਾਲ ਨਾ ਕੁਝ ਹੋ ਜੇ, ਤੇ ਆਪਾਂ ਤੇਜ਼ਾਬ 'ਚ ਪਾ ਕੇ ਦਿਖਾਤਾ ਕਿ ਇਹਨੂੰ ਤੇਜ਼ਾਬ ਨਾਲ ਨਹੀਂ ਕੁਝ ਹੁੰਦਾ।
ਤੇ ਆਪ ਚ ਡੋਬ ਡੋਬ ਕੇ ਵੀ ਤੁਸੀਂ ਪ੍ਰੈਕਟੀਕਲ ਕਰ ਸਕਦੇ ਹੋ ਹਨਾ।
ਹਾਂਜੀ ਹਾਂਜੀ
ਬਿਲਕੁਲ। ਤੇ ਆਪਾਂ ਇੱਧਰਲੇ ਪਾਸੇ ਦੇਖੀਏ ਹੋਰ ਗਹਿਣੇ, ਆ ਜਾਓ।
ਹਾਂਜੀ ਹਾਂਜੀ
ਤੇ ਹੁਣ ਆ ਵੀਰੇ ਵੱਡੇ ਆ ਗਏ ਗਹਿਣੇ, ਹਾਰ।
ਹਾਂਜੀ, ਇਹ ਇਹ ਸਾਰੇ ਰਾਣੀ ਹਾਰ ਜਿਵੇਂ ਛੇ ਛੇ ਸੱਤ ਸੱਤ ਤੋਲੇ ਦਾ ਵੀਰੇ, ਇਹ ਅਸੀਂ ਬਣਵਾਇਆ ਪੰਦਰਾਂ ਸੋਲਾਂ ਤੋਲਿਆਂ ਦਾ ਰਾਣੀ ਹਾਰ ਹੈ।
ਅੱਛਾ, ਤੇ ਕਿੰਨੇ ਦਾ ਹੋਊ ਇਹ?
ਇਹ ਬਾਈ ਹਜ਼ਾਰ ਪੰਜ ਸੌ ਰੁਪਏ ਦਾ, ਇਹ ਤੇ ਦੋ ਗ੍ਰਾਮ ਤੋਂ ਉੱਪਰ ਗੋਲਡ ਹੈ, ਤੇ ਜੇ ਆਪਾਂ ਗੋਲਡ 'ਚ ਬਣਵਾਉਣਾ ਜਾਣਾ, ਘੱਟੋ ਨਹੀਂ ਘੱਟ ਬਾਰਾਂ ਲੱਖ ਰੁਪਏ ਤੋਂ ਉੱਪਰ ਪੈਣਾ ਜੀ।
ਹੂੰ ਹੂੰ ਤੇ ਦੂਜੀ ਗੱਲ ਤੁਹਾਡੀ ਇਹ ਆ ਵੀ ਭਾਵੇਂ ਕੋਈ ਜਵਾਕ ਆ ਜੇ ਲੈਣ, ਰੇਟ ਉਹੀ ਆ।
ਹਾਂਜੀ, ਸਾਡੇ ਸਾਰੇ ਫਿਕਸ ਰੇਟ ਨੇ, ਪੱਕੇ ਬਿੱਲ ਦੇ ਨਾਲ ਸਾਰਾ ਸਮਾਨ ਮਿਲਣਾ ਕਸਟਮਰ ਨੂੰ ਤੇ ਪੂਰੀ ਗਾਰੰਟੀ ਹੈ। ਇਹ ਵੀ ਨਹੀਂ ਕਿ ਕੱਲ੍ਹ ਨੂੰ ਕਸਟਮਰ ਦੋ ਮਹੀਨਿਆਂ ਬਾਅਦ ਆ ਕੇ ਜੇ ਕੋਈ ਬਾਈ ਚਾਂਸ ਪ੍ਰੋਬਲਮ ਆਉਂਦੀ ਵੀ ਹੈ, ਇਹ ਨਹੀਂ ਕਿ ਹਾਫ ਰੇਟ 'ਤੇ ਚੇਂਜ ਕਰਾਂਗੇ। ਸਾਡੀ ਪੂਰੀ ਗਾਰੰਟੀ ਰਹਿੰਦੀ ਹੈ, ਪੂਰੀ ਸਰਵਿਸ ਵੀ ਰਹੂਗੀ।
ਹੂੰ ਸਰਵਿਸ ਤਾਂ ਮੰਨੇ ਜਾਂਦੇ ਆ। ਤੇ ਆਹ ਦੇਖੋ, ਸਾਰੇ ਤਰ੍ਹਾਂ ਦੇ ਗਹਿਣੇ ਮਿਲ ਜਾਣਗੇ, ਬਹੁਤ ਕਾਫੀ ਮਤਲਬ ਹੈਗਾ ਸਟਾਕ ਇਹਨਾਂ ਕੋਲ ਚੰਗਾ। ਤਾਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ ਵੀਰੇ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ, ਧੰਨਵਾਦ।
ਧੰਨਵਾਦ।